ਕਿਸਮਤ ਦੀ ਖੇਡ। ਕੰਚਨ ਪ੍ਰਦੇਸ਼ ਦੇ ਰਾਜਾ ਕੰਚਨ ਦੇਵ ਨੇ ਆਪਣੇ ਪੁੱਤਰ ਦੇ ਨਾਮਕਰਨ ਸੰਸਕਾਰ ਦੇ ਮੌਕੇ ਤੇ ਇੱਕ ਸ਼ਾਨਦਾਰ ਸਮਾਗਮ ਕੀਤਾ, ਜਿਸ ਵਿੱਚ ਆਸ-ਪਾਸ ਦੇ ਸਾਰੇ ਰਾਜੇ ਸ਼ਾਮਲ ਹੋਏ। ਇਸ ਸਮਾਰੋਹ ਵਿੱਚ ਯੁਵਰਾਜ ਦਾ ਨਾਮ ਸੁੰਦਰਦੇਵ ਰੱਖਿਆ ਗਿਆ। ਸਾਰੇ ਮੌਜੂਦ ਰਾਜੇ ਮਹਾਰਾਜ ਬੋਲੇ, ਰਾਜਨ, ਭਗਵਾਨ ਕਰੇ ਯੁਵਰਾਜ ਸੁੰਦਰਦੇਵ ਸਦਾ ਸੁੱਖ, ਵੈਭਵ ਅਤੇ ਲੰਮੀ ਉਮਰ ਵਿੱਚ ਪਲਣ। ਉਸੇ ਸਮੇਂ ਸਭਾ ਵਿੱਚ ਬੈਠੇ ਰਾਜਾ ਕਪਿਲ ਵਰਮਾ ਵੱਲ ਦੇਖ ਕੇ ਕੁਝ ਰਾਜੇ ਆਪਸ ਵਿੱਚ ਫੁਸਰ-ਫੁਸਰ ਕਰਨ ਲੱਗੇ। ਬੇਔਲਾਦ ਰਾਜਾ ਕਪਿਲ ਵਰਮਾ ਨੂੰ ਰਾਜਾ ਕੰਚਨ ਦੇਵ ਨੇ ਕਿਉਂ ਬੁਲਾਇਆ? ਅਜਿਹੇ ਸ਼ੁਭ ਸਮਾਗਮ ਵਿੱਚ ਅਜਿਹੇ ਰਾਜਾ ਦਾ ਕੀ ਕੰਮ? ਇਹ ਗੱਲਾਂ ਕਪਿਲ ਵਰਮਾ ਦੇ ਕੰਨਾਂ ਵਿੱਚ ਵੀ ਪਈਆਂ। ਉਹਨਾਂ ਦਾ ਚਿਹਰਾ ਉਤਰ ਗਿਆ। ਉਹ ਸੋਚਣ ਲੱਗੇ, ਮੈਨੂੰ ਇੱਥੋਂ ਤੁਰੰਤ ਚਲੇ ਜਾਣਾ ਚਾਹੀਦਾ ਹੈ। ਮੇਰਾ ਬਹੁਤ ਅਪਮਾਨ ਹੋ ਚੁੱਕਾ ਹੈ। ਰਾਜਾ ਕਪਿਲ ਵਰਮਾ ਨੇ ਕਿਹਾ, ਰਾਜਾ ਕੰਚਨ ਦੇਵ, ਸਾਨੂੰ ਇਹ ਪਤਾ ਨਹੀਂ ਸੀ ਕਿ ਤੁਹਾਡੇ ਇੱਥੇ ਆ ਕੇ ਸਾਨੂੰ ਇੰਨਾ ਅਪਮਾਨ ਸਹਿਣਾ ਪਵੇਗਾ। ਜੇ ਮੈਂ ਇੰਨਾ ਹੀ ਅਸ਼ੁਭਕਾਰੀ ਸੀ ਤਾਂ ਮੈਨੂੰ ਸੱਦਾ ਹੀ ਕਿਉਂ ਦਿੱਤਾ ਗਿਆ? ਮੈਂ ਇਹਨਾਂ ਸਭ ਦੀ ਤਰਫੋਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ। ਹੁਣ ਐਨੇ ਅਪਮਾਨ ਤੋਂ ਬਾਅਦ ਅਸੀਂ ਇੱਥੇ ਇੱਕ ਪਲ ਵੀ ਨਹੀਂ ਰੁਕ ਸਕਦੇ। ਭਗਵਾਨ ਯੁਵਰਾਜ ਸੁੰਦਰ ਦੇਵ ਨੂੰ ਸਦਾ ਸੁਖੀ ਰੱਖਣ। ਇੰਨਾ ਕਹਿ ਕੇ ਰਾਜਾ ਕਪਿਲ ਵਰਮਾ ਉੱਥੋਂ ਤੇਜ਼ੀ ਨਾਲ ਨਿਕਲ ਗਏ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਸਭਾ ਵਿੱਚ ਕੁਝ ਦੇਰ ਲਈ ਸੰਨਾਟਾ ਛਾ ਗਿਆ। ਰਾਜਾ ਕੰਚਨ ਦੇਵ ਬੋਲੇ, ਤੁਸੀਂ ਸਭ ਨੂੰ ਰਾਜਾ ਕਪਿਲ ਵਰਮਾ ਦਾ ਇਸ ਤਰ੍ਹਾਂ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਸੀ। ਉਹ ਵੀ ਸਾਡੇ ਮਹਿਮਾਨ ਸਨ, ਜਿਵੇਂ ਤੁਸੀਂ ਸਭ ਹੋ। ਰਾਜਾ ਕਪਿਲ ਵਰਮਾ ਆਪਣਾ ਰੱਥ ਦੌੜਾਉਂਦੇ ਹੋਏ ਆਪਣੇ ਮਹਿਲ ਪਹੁੰਚੇ। ਉੱਥੇ ਰਾਣੀ ਰਤਨਾਵਲੀ ਨੇ ਪੁੱਛਿਆ, ਮਹਾਰਾਜ, ਕੀ ਗੱਲ ਹੈ? ਤੁਸੀਂ ਕੰਚਨ ਪ੍ਰਦੇਸ਼ ਤੋਂ ਇੰਨੀ ਜਲਦੀ ਕਿਉਂ ਪਰਤ ਆਏ? ਰਾਜਾ ਕਪਿਲ ਵਰਮਾ ਬੋਲੇ, ਮਹਾਰਾਣੀ, ਇਸ ਸਮੇਂ ਅਸੀਂ ਬਹੁਤ ਪਰੇਸ਼ਾਨ ਹਾਂ। ਕਿਰਪਾ ਕਰਕੇ ਸਾਨੂੰ ਇਕੱਲਾ ਛੱਡ ਦਿਓ। ਅਸੀਂ ਥੋੜਾ ਆਰਾਮ ਕਰਨਾ ਚਾਹੁੰਦੇ ਹਾਂ। ਮਹਾਰਾਣੀ ਚੁੱਪਚਾਪ ਕਮਰੇ ਤੋਂ ਬਾਹਰ ਚਲੀ ਗਈ। ਰਾਣੀ ਦੇ ਜਾਣ ਤੋਂ ਬਾਅਦ ਰਾਜਾ ਬਿਸਤਰੇ ਤੇ ਲੇਟ ਗਏ ਤੇ ਸੋਚਣ ਲੱਗੇ, ਅੱਜ ਰਾਜਾ ਕੰਚਨ ਦੇਵ ਦੇ ਇੱਥੇ ਮੌਜੂਦ ਰਾਜਿਆਂ ਨੇ ਇਹ ਅਹਿਸਾਸ ਕਰਵਾ ਦਿੱਤਾ ਕਿ ਬੇਔਲਾਦ ਹੋਣਾ ਕਿੰਨਾ ਵੱਡਾ ਸ਼ਰਾਪ ਹੈ। ਸਭ ਕੁਝ ਹੁੰਦੇ ਹੋਏ ਵੀ ਸਾਡੇ ਕੋਲ ਕੁਝ ਨਹੀਂ ਹੈ। ਹੁਣ ਤਾਂ ਲੋਕਾਂ ਦੇ ਸਾਹਮਣੇ ਅਸੀਂ ਤਾਂ ਸਿਰ ਨਹੀਂ ਉਠਾ ਸਕਾਂਗੇ, ਜਦੋਂ ਸਾਡੇ ਇੱਥੇ ਔਲਾਦ ਪੈਦਾ ਹੋਵੇਗੀ। ਪਰ ਕੀ ਇਹ ਸੰਭਵ ਹੈ? ਮੈਨੂੰ ਜਲਦੀ ਹੀ ਰਾਜ ਜੋਤਸ਼ੀ ਨਾਲ ਇਸ ਵਿਸ਼ੇ ਤੇ ਸਲਾਹ ਕਰਨੀ ਚਾਹੀਦੀ ਹੈ। ਉਹਨਾਂ ਨੇ ਤੁਰੰਤ ਸੇਵਕ ਨੂੰ ਆਦੇਸ਼ ਦਿੱਤਾ, ਰਾਜ ਜੋਤਸ਼ੀ ਭੈਰਵਾਨਂਦ ਨੂੰ ਬੁਲਾਓ। ਥੋੜੀ ਦੇਰ ਵਿੱਚ ਜੋਤਸ਼ੀ ਭੈਰਵਾਨਂਦ ਜੀ ਹਾਜ਼ਰ ਹੋਏ ਅਤੇ ਬੋਲੇ, ਆਦੇਸ਼ ਮਹਾਰਾਜ। ਰਾਜਾ ਬੋਲੇ, ਭੈਰਵਨੰਦ ਜੀ, ਆਪਣੀ ਜੋਤਿਸ਼ ਵਿੱਦਿਆ ਨਾਲ ਪਤਾ ਕਰਕੇ ਦੱਸੋ ਕਿ ਸਾਡੀ ਕਿਸਮਤ ਵਿੱਚ ਔਲਾਦ ਦਾ ਸੁੱਖ ਹੈ ਜਾਂ ਨਹੀਂ।
ਭੈਰਵਾਨਂਦ ਨੇ ਰਾਜਾ ਦੀ ਜਨਮ ਕੁੰਡਲੀ ਖੋਲ੍ਹੀ, ਗਣਨਾ ਕੀਤੀ ਅਤੇ ਗੰਭੀਰ ਸਵਰ ਵਿੱਚ ਬੋਲੇ, "ਮਹਾਰਾਜ, ਮਾਫ਼ ਕਰੋ, ਤੁਹਾਡੀ ਭਾਗ ਰੇਖਾ ਵਿੱਚ ਔਲਾਦ ਦਾ ਯੋਗ ਨਹੀਂ ਹੈ।" ਇਹ ਸੁਣ ਕੇ ਰਾਜਾ ਕਪਿਲ ਵਰਮਾ ਹੱਕੇ-ਬੱਕੇ ਰਹਿ ਗਏ। ਉਹਨਾਂ ਦੇ ਮੁਖ ਦਾ ਤੇਜ ਮੁਰਝਾ ਗਿਆ। ਉਹਨਾਂ ਨੇ ਹੌਲੀ ਸਵਰ ਵਿੱਚ ਕਿਹਾ, "ਇਹ ਅਪਾਰ ਸੁੱਖ ਅਤੇ ਐਸ਼ੋ ਆਰਾਮ ਮੇਰੇ ਕਿਸ ਕੰਮ ਦਾ, ਜਦੋਂ ਮੇਰੇ ਬਾਅਦ ਇਸ ਰਾਜ ਦਾ ਕੋਈ ਉੱਤਰਾਧਿਕਾਰੀ ਹੀ ਨਹੀਂ ਹੋਵੇਗਾ।" ਉਸ ਦਿਨ ਤੋਂ ਰਾਜਾ ਕਪਿਲ ਵਰਮਾ ਨਿਰਾਸ਼ਾ ਵਿੱਚ ਡੁੱਬ ਗਏ। ਰਾਜ-ਕਾਜ ਵਿੱਚ ਵੀ ਉਹਨਾਂ ਦੀ ਰੁਚੀ ਖਤਮ ਹੋ ਗਈ। ਰਾਣੀ ਰਤਨਾਵਲੀ ਇਹ ਦੇਖ ਕੇ ਬਹੁਤ ਦੁਖੀ ਹੋਈ। ਇੱਕ ਦਿਨ ਉਹਨਾਂ ਨੇ ਰਾਜੇ ਨੂੰ ਜ਼ੋਰ ਦੇ ਕੇ ਪੁੱਛਿਆ ਕਿ ਉਹਨਾਂ ਨੂੰ ਕੀ ਦੁੱਖ ਹੈ। ਰਾਜਾ ਨੇ ਡੂੰਘਾ ਸਾਹ ਲੈਂਦੇ ਹੋਏ ਮਹਾਰਾਣੀ ਨੂੰ ਦੱਸਿਆ ਕਿ ਜੋਤਸ਼ੀ ਭੈਰਵਾਨਂਦ ਨੇ ਭਵਿੱਖਬਾਣੀ ਕੀਤੀ ਹੈ ਕਿ ਉਹਨਾਂ ਦੇ ਇੱਥੇ ਕਦੇ ਔਲਾਦ ਪੈਦਾ ਨਹੀਂ ਹੋਵੇਗੀ। ਰਾਣੀ ਨੇ ਕਿਹਾ, "ਮਹਾਰਾਜ, ਤੁਸੀਂ ਇੰਨੇ ਨਿਰਾਸ਼ ਕਿਉਂ ਹੁੰਦੇ ਹੋ? ਈਸ਼ਵਰ ਸਾਡੀ ਜ਼ਰੂਰ ਸੁਣਨਗੇ।" ਫਿਰ ਰਾਣੀ ਨੇ ਸੁਝਾਅ ਦਿੱਤਾ ਕਿ ਉਹਨਾਂ ਨੂੰ ਧਰਮ ਗੁਰੂ ਗੋਪਾਲਾਚਾਰਿਆ ਤੋਂ ਸਲਾਹ ਲੈਣੀ ਚਾਹੀਦੀ ਹੈ। ਮਹਾਰਾਣੀ ਗੋਪਾਲਾਚਾਰਿਆ ਦੇ ਆਸ਼ਰਮ ਪਹੁੰਚੀ। ਉਹਨਾਂ ਨੇ ਗੁਰੂਦੇਵ ਨੂੰ ਮਹਾਰਾਜ ਦੀ ਨਿਰਾਸ਼ਾ ਬਾਰੇ ਦੱਸਿਆ। ਧਰਮ ਗੁਰੂ ਨੇ ਵਿਚਾਰ ਕੀਤਾ ਅਤੇ ਫਿਰ ਰਾਣੀ ਨੂੰ ਇੱਕ ਵਿਸ਼ੇਸ਼ ਧਾਰਮਿਕ ਯੋਜਨਾ ਤੇ ਵਰਤ ਦਾ ਸੰਕੇਤ ਦਿੱਤਾ ਅਤੇ ਕੁਝ ਗੁਪਤ ਗੱਲਾਂ ਸਮਝਾਈਆਂ। ਮਹਾਰਾਣੀ ਮਹਿਲ ਪਰਤ ਆਈ। ਕੁਝ ਦਿਨਾਂ ਬਾਅਦ ਉਹ ਮੁਸਕਰਾਉਂਦੀ ਹੋਈ ਰਾਜਾ ਦੇ ਕਮਰੇ ਵਿੱਚ ਆਈ ਅਤੇ ਝੂਠਾ ਸ਼ੁਭ ਸਮਾਚਾਰ ਸੁਣਾਇਆ, "ਹਾਂ ਮਹਾਰਾਜ, ਤੁਸੀਂ ਜਲਦੀ ਹੀ ਪਿਤਾ ਬਣਨ ਵਾਲੇ ਹੋ।" ਰਾਜਾ ਖੁਸ਼ੀ ਨਾਲ ਉਛਲ ਪਏ ਅਤੇ ਵਚਨ ਦਿੱਤਾ, "ਮਹਾਰਾਣੀ, ਤੂੰ ਜੋ ਵੀ ਮੰਗੇਂਗੀ, ਮੈਂ ਜ਼ਰੂਰ ਪੂਰਾ ਕਰਾਂਗਾ।" ਮਹਾਰਾਣੀ ਨੇ ਕਿਹਾ, "ਮਹਾਰਾਜ, ਜਦੋਂ ਤੱਕ ਮੇਰੇ ਗਰਭ ਦੀ ਮਿਆਦ ਪੂਰੀ ਨਹੀਂ ਹੁੰਦੀ, ਤਦ ਤੱਕ ਮੈਂ ਇਕਾਂਤਵਾਸ ਵਿੱਚ ਰਹਿਣਾ ਚਾਹੁੰਦੀ ਹਾਂ।" ਰਾਜਾ ਨੇ ਹੈਰਾਨ ਹੋ ਕੇ ਉਹਨਾਂ ਦੀ ਇਹ ਇੱਛਾ ਪੂਰੀ ਕੀਤੀ ਅਤੇ ਆਦੇਸ਼ ਦਿੱਤਾ ਕਿ ਉਹ 9 ਮਹੀਨੇ ਲਈ ਕੰਚਨ ਪਰਬਤ ਤੇ ਬਣੇ ਗੁੰਜਨ ਮਹਿਲ ਵਿੱਚ ਰਹਿ ਸਕਦੀ ਹੈ। ਉਸੇ ਸ਼ਾਮ ਇਹ ਖਬਰ ਸਾਰੇ ਨਗਰ ਵਿੱਚ ਫੈਲ ਗਈ। ਦੂਜੇ ਦਿਨ ਮਹਾਰਾਣੀ ਰਤਨਾਵਲੀ ਆਪਣੀ ਦਾਸੀ ਸੁਰੰਗਮਾ ਨੂੰ ਨਾਲ ਲੈ ਕੇ ਗੁੰਜਨ ਮਹਿਲ ਲਈ ਰਵਾਨਾ ਹੋ ਗਈ। ਗੁੰਜਨ ਮਹਿਲ ਪਹੁੰਚ ਕੇ ਸੁਰੰਗਮਾ ਨੇ ਰਾਣੀ ਤੋਂ ਇਸ ਇਕਾਂਤਵਾਸ ਦਾ ਕਾਰਨ ਪੁੱਛਿਆ। ਮਹਾਰਾਣੀ ਨੇ ਸੁਰੰਗਮਾ ਤੋਂ ਕਸਮ ਲੈ ਕੇ ਆਪਣਾ ਰਾਜ਼ ਦੱਸਿਆ, "ਸੁਣੋ, ਮੈਂ ਗਰਭਵਤੀ ਨਹੀਂ ਹਾਂ ਅਤੇ ਮੇਰੇ ਇੱਥੇ ਕੋਈ ਔਲਾਦ ਪੈਦਾ ਹੋਣ ਵਾਲੀ ਨਹੀਂ ਹੈ। ਮੈਂ ਇਹ ਸਭ ਨਾਟਕ ਮਹਾਰਾਜ ਨੂੰ ਖੁਸ਼ ਕਰਨ ਲਈ ਕੀਤਾ ਹੈ।" ਉਹਨਾਂ ਨੇ ਆਪਣੀ ਪੂਰੀ ਯੋਜਨਾ ਦੱਸੀ। ਜਦੋਂ ਸਮਾਂ ਪੂਰਾ ਹੋ ਜਾਵੇਗਾ, ਤਦ ਰਾਜ ਵਿੱਚ ਜਿਸ ਵੀ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੋਵੇਗਾ, ਉਸ ਦਾ ਨਵ ਜਨਮਿਆ ਬੱਚਾ ਉਹਨਾਂ ਕੋਲ ਲਿਆਂਦਾ ਜਾਵੇਗਾ ਅਤੇ ਉਹ ਘੋਸ਼ਣਾ ਕਰਨਗੇ ਕਿ ਉਹਨਾਂ ਨੇ ਪੁੱਤਰ ਨੂੰ ਜਨਮ ਦਿੱਤਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਠੀਕ 9 ਮਹੀਨਿਆਂ ਬਾਅਦ ਮਹਾਰਾਣੀ ਨੇ ਸੁਰੰਗਮਾ ਨੂੰ ਭੇਜਿਆ ਕਿ ਉਹ ਜਾ ਕੇ ਪਤਾ ਕਰੇ ਕਿ ਕਿਸ ਔਰਤ ਨੇ ਔਲਾਦ ਨੂੰ ਜਨਮ ਦਿੱਤਾ ਹੈ ਅਤੇ ਉਸ ਦਾ ਬੱਚਾ ਲਿਆਵੇ। ਸੁਰੰਗਮਾ ਕਪਿਲ ਨਗਰ ਵੱਲ ਚੱਲ ਪਈ। ਰਸਤੇ ਵਿੱਚ ਉਸਨੇ ਦੇਖਿਆ ਕਿ ਇੱਕ ਬਾਂਦਰੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਸੁਰੰਗਮਾ ਦੇ ਮਨ ਵਿੱਚ ਵਿਚਾਰ ਆਇਆ ਕਿ ਉਹ ਇਸ ਬਾਂਦਰੀ ਤੋਂ ਇਹ ਬੱਚਾ ਪ੍ਰਾਪਤ ਕਰੇ ਅਤੇ ਜਿਸ ਔਰਤ ਦਾ ਨਵ ਜਨਮਿਆ ਬੱਚਾ ਉਹ ਮਹਾਰਾਣੀ ਲਈ ਲਿਆਵੇਗੀ, ਉਸ ਦੀ ਜਗ੍ਹਾ ਇਹ ਬਾਂਦਰ ਦਾ ਬੱਚਾ ਰੱਖ ਦੇਵੇਗੀ। ਉਸਨੇ ਇੱਕ ਪੱਥਰ ਮਾਰ ਕੇ ਬਾਂਦਰੀ ਨੂੰ ਬੇਹੋਸ਼ ਕਰ ਦਿੱਤਾ। ਉਸ ਦਾ ਬੱਚਾ ਚੁੱਕਿਆ ਤੇ ਅੱਗੇ ਵਧ ਗਈ। ਨਗਰ ਪਹੁੰਚ ਕੇ ਉਹ ਕ੍ਰਿਸ਼ਨਾ ਨਾਂ ਦੀ ਇੱਕ ਦਾਈ ਕੋਲ ਗਈ। ਦਾਈ ਨੇ ਦੱਸਿਆ ਕਿ ਜੋਤਸ਼ੀ ਭੈਰਵਾਨਂਦ ਦੀ ਪਤਨੀ ਕਲਿਆਣੀ ਨੂੰ ਪ੍ਰਸਵ ਪੀੜਾ ਹੋ ਰਹੀ ਹੈ। ਸੁਰੰਗਮਾ ਨੇ ਕ੍ਰਿਸ਼ਨਾ ਦਾਈ ਨੂੰ ਕਿਹਾ, ਕਲਿਆਣੀ ਨੂੰ ਜੋ ਵੀ ਔਲਾਦ ਪੈਦਾ ਹੋਵੇਗੀ, ਉਹ ਹਰ ਹਾਲ ਵਿੱਚ ਮੈਨੂੰ ਚਾਹੀਦੀ ਹੈ। ਉਸ ਦੀ ਜਗ੍ਹਾ ਤੂੰ ਇਹ ਬਾਂਦਰੀ ਦਾ ਬੱਚਾ ਰੱਖ ਦੇਣਾ। ਬਦਲੇ ਵਿੱਚ ਮੈਂ ਤੈਨੂੰ ਮੂੰਹ ਮੰਗਿਆ ਧਨ ਦਿਆਂਗੀ। ਕ੍ਰਿਸ਼ਨਾ ਦਾਈ ਮੰਨ ਗਈ। ਕੁਝ ਸਮੇਂ ਬਾਅਦ ਕਲਿਆਣੀ ਨੇ ਪੁੱਤਰ ਨੂੰ ਜਨਮ ਦਿੱਤਾ। ਕ੍ਰਿਸ਼ਨਾ ਦਾਈ ਨੇ ਬੱਚੇ ਨੂੰ ਕੱਪੜੇ ਵਿੱਚ ਲਪੇਟ ਕੇ ਬਾਹਰ ਆ ਕੇ ਸੁਰੰਗਮਾ ਨੂੰ ਸੌਂਪ ਦਿੱਤਾ ਤੇ ਉਸ ਦੇ ਸਥਾਨ ਤੇ ਬਾਂਦਰ ਦਾ ਬੱਚਾ ਲਿਟਾ ਦਿੱਤਾ। ਸੁਰੰਗਮਾ ਨੇ ਖੁਸ਼ ਹੋ ਕੇ ਉਸ ਨੂੰ ਸੋਨੇ ਦੇ ਸਿੱਕਿਆਂ ਦੀ ਥੈਲੀ ਦਿੱਤੀ। ਸੁਰੰਗਮਾ ਨੇ ਗੁੰਜਨ ਮਹਿਲ ਪਹੁੰਚ ਕੇ ਮਹਾਰਾਣੀ ਨੂੰ ਸਾਰੀ ਘਟਨਾ ਵਿਸਤਾਰ ਨਾਲ ਦੱਸ ਦਿੱਤੀ। ਮਹਾਰਾਣੀ ਨੇ ਫਿਰ ਸੁਰੰਗਮਾ ਨੂੰ ਰਾਜ ਮਹਿਲ ਭੇਜਿਆ ਤਾਂ ਕਿ ਉਹ ਮਹਾਰਾਜ ਕਪਿਲ ਵਰਮਾ ਨੂੰ ਸ਼ੁਭ ਸਮਾਚਾਰ ਦੇਵੇ। ਰਾਜਾ ਕਪਿਲ ਵਰਮਾ ਖੁਸ਼ੀ ਨਾਲ ਭਰੇ ਹੋਏ ਗੁੰਜਨ ਮਹਿਲ ਪਹੁੰਚੇ। ਉਹਨਾਂ ਨੇ ਬੱਚੇ ਨੂੰ ਦੇਖਿਆ ਤੇ ਖੁਸ਼ ਹੋ ਕੇ ਕਿਹਾ, ਅਰੇ, ਇਹ ਤਾਂ ਬਿਲਕੁਲ ਸਾਡੇ ਉੱਪਰ ਗਿਆ ਹੈ। ਬੱਚੇ ਦਾ ਨਾਮ ਰਾਜਕੁਮਾਰ ਵਿਕਰਮਦੇਵ ਰੱਖਿਆ ਗਿਆ। ਉਤਸਵ ਸਮਾਪਤ ਹੋਣ ਤੋਂ ਬਾਅਦ ਅਚਾਨਕ ਰਾਜਾ ਨੂੰ ਜੋਤਸ਼ੀ ਭੈਰਵਾਨਂਦ ਦੀ ਗੱਲ ਯਾਦ ਆਈ ਕਿ ਉਹਨਾਂ ਦੇ ਇੱਥੇ ਔਲਾਦ ਨਹੀਂ ਹੋ ਸਕਦੀ। ਉਹਨਾਂ ਨੂੰ ਲੱਗਿਆ ਕਿ ਭੈਰਵਾਨਂਦ ਦੀ ਭਵਿੱਖਬਾਣੀ ਝੂਠੀ ਸੀ। ਉਧਰ ਜਦੋਂ ਕਲਿਆਣੀ ਨੂੰ ਹੋਸ਼ ਆਇਆ ਤਾਂ ਉਸਨੇ ਆਪਣੇ ਕੋਲ ਬਾਂਦਰ ਦਾ ਬੱਚਾ ਦੇਖਿਆ। ਉਹ ਰੋਣ ਲੱਗੀ ਕਿ ਇਹ ਉਸਦੇ ਕਿਹੜੇ ਜਨਮਾਂ ਦੇ ਪਾਪਾਂ ਦਾ ਫਲ ਹੈ। ਕੁਝ ਦਿਨ ਬਾਅਦ ਜੋਤਸ਼ੀ ਭੈਰਵਾਨਂਦ ਯਾਤਰਾ ਤੋਂ ਪਰਤੇ। ਘਰ ਪਹੁੰਚ ਕੇ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਪਤਨੀ ਕਲਿਆਣੀ ਬਾਂਦਰ ਦੇ ਬੱਚੇ ਨੂੰ ਦੇਖ ਕੇ ਹੰਝੂਆਂ ਵਿੱਚ ਭਿੱਜੀ ਬੈਠੀ ਹੈ। ਭੈਰਵਾਨਂਦ ਹੈਰਾਨ ਰਹਿ ਗਏ। ਤਦੇ ਰਾਜਾ ਦਾ ਸੇਵਕ ਉਹਨਾਂ ਨੂੰ ਬੁਲਾਉਣ ਆਇਆ। ਰਾਜ ਮਹਿਲ ਪਹੁੰਚ ਕੇ ਕਪਿਲ ਵਰਮਾ ਨੇ ਕ੍ਰੋਧਿਤ ਹੋ ਕੇ ਭੈਰਵਾਨਂਦ ਨੂੰ ਕਿਹਾ ਕਿ ਉਹਨਾਂ ਦੀ ਭਵਿੱਖਬਾਣੀ ਝੂਠੀ ਸਾਬਤ ਹੋ ਚੁੱਕੀ ਹੈ ਅਤੇ ਉਹਨਾਂ ਨੇ ਰਾਜਾ ਨੂੰ ਧੋਖਾ ਦਿੱਤਾ। ਰਾਜਾ ਨੇ ਭੈਰਵਾਨਂਦ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਅਤੇ 24 ਘੰਟਿਆਂ ਦੇ ਅੰਦਰ ਰਾਜ ਛੱਡਣ ਦਾ ਆਦੇਸ਼ ਦਿੱਤਾ। ਭੈਰਵਾਨਂਦ ਨਿਰਾਸ਼ ਹੋ ਕੇ ਕਲਿਆਣੀ ਨੂੰ ਨਾਲ ਲੈ ਕੇ ਰਾਜ ਤੋਂ ਬਾਹਰ ਨਿਕਲ ਪਏ। ਚਲਦੇ ਚਲਦੇ ਉਹ ਜੀਤ ਨਗਰ ਜਾ ਪਹੁੰਚੇ। ਰਾਤ ਨੂੰ ਦੋ ਚੋਰ ਚੋਰੀ ਦਾ ਮਾਲ ਭੈਰਵਾਨਂਦ ਦੇ ਕੋਲ ਸੁੱਟ ਕੇ ਭੱਜ ਗਏ। ਪਹਿਰੇਦਾਰਾਂ ਨੇ ਭੈਰਵਾਨਂਦ ਅਤੇ ਕਲਿਆਣੀ ਨੂੰ ਚੋਰੀ ਦੇ ਮਾਲ ਸਮੇਤ ਫੜ ਲਿਆ। ਅਗਲੇ ਦਿਨ ਰਾਜਾ ਜੀਤ ਸਿੰਘ ਨੇ ਉਹਨਾਂ ਦੋਵਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਕਲਿਆਣੀ ਇਹ ਸੁਣ ਕੇ ਪਾਗਲ ਜਿਹੀ ਹੋ ਗਈ। ਹੌਲੀ-ਹੌਲੀ 20 ਸਾਲ ਬੀਤ ਗਏ। ਭੈਰਵਾਨੰਦ ਦੀ ਜੇਲ੍ਹ ਵਿੱਚ ਹੀ ਮੌਤ ਹੋ ਗਈ। ਉਧਰ ਕਪਿਲ ਨਗਰ ਵਿੱਚ ਰਾਜਾ ਕਪਿਲ ਵਰਮਾ ਹੁਣ ਬਿਰਧ ਹੋ ਚੁੱਕੇ ਸਨ। ਉਹ ਯੁਵਰਾਜ ਕੌਸ਼ਲ ਵਰਮਾ ਪਹਿਲਾਂ ਵਿਕਰਮਦੇਵ ਨੂੰ ਰਾਜਕਾਜ ਸੌਂਪਣਾ ਚਾਹੁੰਦੇ ਸਨ। ਮਹਾਰਾਣੀ ਵੀ ਇਸ ਵਿਸ਼ੇ ਵਿੱਚ ਧਰਮ ਗੁਰੂ ਗੋਪਾਲਾਚਾਰਿਆ ਤੋਂ ਸਲਾਹ ਲੈਣ ਗਈ।
ਰਾਜਾ ਕਪਿਲ ਵਰਮਾ ਦੇ ਮਨ ਵਿੱਚ ਵੀ ਇਹੀ ਵਿਚਾਰ ਆਇਆ ਕਿ ਉਹ ਵੀ ਧਰਮ ਗੁਰੂ ਨੂੰ ਮਿਲਣ ਨਿਕਲ ਪਏ। ਜਦੋਂ ਉਹ ਗੁਰੂ ਦੇ ਕਮਰੇ ਕੋਲ ਪਹੁੰਚੇ ਤਾਂ ਦੇਖਿਆ ਕਿ ਮਹਾਰਾਣੀ ਅੰਦਰ ਹਨ। ਉਹ ਦਰਵਾਜ਼ੇ ਦੇ ਬਾਹਰ ਹੀ ਖੜ੍ਹੇ ਹੋ ਕੇ ਅੰਦਰ ਦੀ ਗੱਲ ਸੁਣਨ ਲੱਗੇ। ਮਹਾਰਾਣੀ ਰਤਨਾਵਲੀ ਨੇ ਧਰਮ ਗੁਰੂ ਨੂੰ ਪੁੱਛਿਆ ਕਿ ਕੀ ਭੈਰਵਾਨਂਦ ਦੇ ਪੁੱਤਰ ਨੂੰ ਰਾਜ ਸਿੰਘਾਸਨ ਤੇ ਬਿਠਾਉਣਾ ਸਹੀ ਹੋਵੇਗਾ? ਧਰਮ ਗੁਰੂ ਨੇ ਕਿਹਾ ਕਿ ਭਾਵੇਂ ਕੌਸ਼ਲ ਵਰਮਾ ਨੂੰ ਕਲਿਆਣੀ ਨੇ ਜਨਮ ਦਿੱਤਾ ਸੀ, ਪਰ ਉਸ ਦਾ ਪਾਲਣ ਪੋਸ਼ਣ ਮਹਾਰਾਣੀ ਦੇ ਸਨੇਹ ਅਤੇ ਮਹਾਰਾਜ ਦੇ ਅਧਿਕਾਰ ਵਿੱਚ ਹੋਇਆ ਹੈ। ਇਸ ਲਈ ਉਹ ਉਹਨਾਂ ਦਾ ਹੀ ਪੁੱਤਰ ਹੈ। ਬਾਹਰ ਖੜ੍ਹੇ ਰਾਜਾ ਕਪਿਲ ਵਰਮਾ ਇਹ ਸਭ ਸੁਣ ਕੇ ਹੱਕੇ-ਬੱਕੇ ਰਹਿ ਗਏ। ਉਹਨਾਂ ਨੇ ਮਨ ਹੀ ਮਨ ਕਿਹਾ, ਇਸ ਦਾ ਅਰਥ ਇਹ ਹੋਇਆ ਕਿ ਭੈਰਵਾਨਂਦ ਦੀ ਭਵਿੱਖਬਾਣੀ ਸੱਚੀ ਸੀ। ਕੌਸ਼ਲ ਵਰਮਾ ਮੇਰਾ ਪੁੱਤਰ ਨਹੀਂ ਹੈ। ਮੈਂ ਇੱਕ ਨਿਰਦੋਸ਼ ਨੂੰ ਸਜ਼ਾ ਦਿੱਤੀ ਅਤੇ ਆਪਣੇ ਰਾਜ ਤੋਂ ਕੱਢ ਦਿੱਤਾ। ਇਹ ਸੋਚ ਕੇ ਰਾਜਾ ਕਪਿਲ ਵਰਮਾ ਦਾ ਸਿਰ ਚਕਰਾਉਣ ਲੱਗਿਆ। ਉਹ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਏ। ਡਿੱਗਣ ਦੀ ਆਵਾਜ਼ ਸੁਣ ਕੇ ਮਹਾਰਾਣੀ ਅਤੇ ਧਰਮ ਗੁਰੂ ਬਾਹਰ ਆਏ। ਧਰਮ ਗੁਰੂ ਨੇ ਦੇਖਿਆ ਮਹਾਰਾਜ ਸਵਰਗ ਸਿਧਾਰ ਗਏ ਹਨ। ਰਾਜਾ ਦਾ ਅੰਤਿਮ ਸੰਸਕਾਰ ਪੂਰੇ ਰਾਜਸੀ ਸਨਮਾਨ ਨਾਲ ਕੀਤਾ ਗਿਆ। ਸੰਸਕਾਰ ਤੋਂ ਬਾਅਦ ਮਹਾਰਾਣੀ ਨੇ ਕੌਸ਼ਲ ਨੂੰ ਕਿਹਾ ਕਿ ਰਾਜ ਅਭਿਸ਼ੇਕ ਤੋਂ ਪਹਿਲਾਂ ਉਸ ਨੂੰ ਵੈਸ਼ਨਵ ਨਦੀ ਵਿੱਚ ਆਪਣੇ ਸਵਰਗੀ ਪਿਤਾ ਦੇ ਨਾਮ ਤੇ ਪਿੰਡ ਦਾਨ ਕਰਨਾ ਹੋਵੇਗਾ। ਮਹਾਰਾਣੀ ਨੇ ਚੇਤਾਵਨੀ ਦਿੱਤੀ, ਬੇਟਾ, ਜਦੋਂ ਤੂੰ ਪਿੰਡ ਦਾਨ ਕਰੇਂਗਾ ਤਾਂ ਨਦੀ ਵਿੱਚੋਂ ਦੋ ਹੱਥ ਪਾਣੀ ਤੋਂ ਉੱਪਰ ਉੱਠ ਕੇ ਪਿੰਡ ਗ੍ਰਹਿਣ ਕਰਨਗੇ। ਉਹ ਹੱਥ ਤੇਰੇ ਪਿਤਾ ਦੇ ਹੋਣਗੇ। ਉਹਨਾਂ ਨੂੰ ਪ੍ਰਣਾਮ ਕਰਨਾ ਨਾ ਭੁੱਲਣਾ। ਕੌਸ਼ਲ ਵਰਮਾ ਅਗਲੇ ਦਿਨ ਵੈਸ਼ਨਵ ਨਦੀ ਵੱਲ ਚੱਲ ਪਏ। ਰਸਤੇ ਵਿੱਚ ਉਹ ਇੱਕ ਘਰ ਵਿੱਚ ਰਾਤ ਲਈ ਰੁਕੇ। ਉਹਨਾਂ ਨੇ ਦੇਖਿਆ ਕਿ ਘਰ ਦਾ ਮਾਹੌਲ ਬਹੁਤ ਉਦਾਸ ਹੈ, ਕਿਉਂਕਿ ਇੱਕ ਅਣਜਾਣ ਸ਼ਕਤੀ ਨੇ ਉਹਨਾਂ ਦੇ ਤਿੰਨ ਪੁੱਤਰਾਂ ਨੂੰ ਮਾਰ ਦਿੱਤਾ ਹੈ। ਕੌਸ਼ਲ ਨੇ ਉਸ ਰਾਤ ਪਹਿਰਾ ਦੇਣ ਦਾ ਫੈਸਲਾ ਕੀਤਾ। ਅੱਧੀ ਰਾਤ ਨੂੰ ਇੱਕ ਪੁਰਸ਼ ਅਤੇ ਇੱਕ ਔਰਤ ਪ੍ਰੇਤ ਆਤਮਾਵਾਂ ਘਰ ਵਿੱਚ ਦਾਖਲ ਹੋਏ। ਉਹਨਾਂ ਨੇ ਦੱਸਿਆ ਕਿ ਪਿਛਲੇ ਜਨਮ ਵਿੱਚ ਇਸ ਘਰ ਦੇ ਮਾਲਕ ਨੇ ਉਹਨਾਂ ਦੇ ਪੰਜ ਬੱਚਿਆਂ ਨੂੰ ਮਾਰ ਦਿੱਤਾ ਸੀ, ਜਿਸ ਦਾ ਬਦਲਾ ਉਹ ਲੈ ਰਹੇ ਹਨ। ਪ੍ਰੇਤਾਂ ਨੇ ਕਿਹਾ ਕਿ ਜੇਕਰ ਕੌਸ਼ਲ ਉਹਨਾਂ ਦੇ ਅਤੇ ਉਹਨਾਂ ਦੇ ਪੰਜਾਂ ਬੱਚਿਆਂ ਦੇ ਨਾਮ ਤੇ ਵੀ ਪਿੰਡਦਾਨ ਕਰੇ ਤਾਂ ਉਹਨਾਂ ਨੂੰ ਸ਼ਾਂਤੀ ਮਿਲ ਜਾਵੇਗੀ ਅਤੇ ਉਹ ਇਸ ਘਰ ਦਾ ਪਿੱਛਾ ਛੱਡ ਦੇਣਗੇ। ਕੌਸ਼ਲ ਨੇ ਅਜਿਹਾ ਕਰਨ ਦਾ ਵਚਨ ਦਿੱਤਾ। ਕਈ ਦਿਨਾਂ ਦੀ ਯਾਤਰਾ ਤੋਂ ਬਾਅਦ ਉਹ ਵੈਸ਼ਨਵ ਨਦੀ ਦੇ ਤੱਟ ਤੇ ਪਹੁੰਚੇ। ਜਦੋਂ ਉਹਨਾਂ ਪਿੰਡ ਅਰਪਣ ਕਰਨ ਲਈ ਹੱਥ ਅੱਗੇ ਵਧਾਇਆ ਤਾਂ ਨਦੀ ਵਿੱਚੋਂ ਦੋ ਦੀ ਬਜਾਏ ਚਾਰ ਹੱਥ ਪਿੰਡ ਗ੍ਰਹਿਣ ਕਰਨ ਲਈ ਬਾਹਰ ਨਿਕਲੇ। ਕੌਸ਼ਲ ਹੈਰਾਨ ਰਹਿ ਗਿਆ। ਤਦੇ ਉਹੀ ਦੋਵੇਂ ਪ੍ਰੇਤ ਆਤਮਾਵਾਂ ਪ੍ਰਗਟ ਹੋਈਆਂ। ਪੁਰਸ਼ ਨੇ ਦੱਸਿਆ, ਰਾਜਾ ਕਪਿਲ ਵਰਮਾ ਦੇ ਹੱਥਾਂ ਤੋਂ ਇਲਾਵਾ ਉਹ ਦੋ ਹੱਥ ਤੇਰੇ ਅਸਲੀ ਪਿਤਾ ਭੈਰਵਾਨਂਦ ਦੇ ਸਨ। ਕੌਸ਼ਲ ਵਰਮਾ ਅਚੰਭੇ ਵਿੱਚ ਬੋਲਿਆ, ਮੇਰੇ ਪਿਤਾ ਤਾਂ ਰਾਜਾ ਕਪਿਲ ਵਰਮਾ ਸਨ।
ਪੁਰਸ਼ ਨੇ ਦੱਸਿਆ ਕਿ ਕਪਿਲ ਵਰਮਾ ਉਸਦੇ ਧਰਮ ਪਿਤਾ ਸਨ ਅਤੇ ਭੈਰਵਾਨਂਦ ਉਸਦੇ ਜਨਮਦਾਤਾ ਪਿਤਾ ਸਨ। ਉਸਦੀ ਅਸਲੀ ਮਾਂ ਕਲਿਆਣੀ ਇਸ ਸਮੇਂ ਜੀਤ ਨਗਰ ਦੇ ਰਾਜਾ ਦੇ ਕਾਰਾਗਾਰ ਵਿੱਚ ਕੈਦ ਹੈ ਤੇ ਪਾਗਲਾਂ ਵਾਲੀ ਹਾਲਤ ਵਿੱਚ ਹੈ। ਪ੍ਰੇਤਾਂ ਨੇ ਕਿਹਾ ਕਿ ਜੇਕਰ ਉਹ ਵੈਸ਼ਨਵ ਨਦੀ ਦਾ ਜਲ ਲਿਜਾ ਕੇ ਆਪਣੀ ਮਾਂ ਨੂੰ ਪਿਲਾ ਦੇਵੇ ਤਾਂ ਉਸ ਦਾ ਪਾਗਲਪਨ ਖਤਮ ਹੋ ਜਾਵੇਗਾ। ਕੌਸ਼ਲ ਨੇ ਪ੍ਰੇਤਾਂ ਦੇ ਅਤੇ ਉਹਨਾਂ ਦੇ ਬੱਚਿਆਂ ਦੇ ਨਾਮ ਤੇ ਪਿੰਡ ਦਾਨ ਕੀਤਾ। ਕੌਸ਼ਲ ਵਰਮਾ ਇੱਕ ਪਾਤਰ ਵਿੱਚ ਨਦੀ ਦਾ ਜਲ ਭਰ ਕੇ ਜੀਤ ਨਗਰ ਵੱਲ ਚੱਲ ਪਿਆ। ਉੱਥੇ ਪਹੁੰਚ ਕੇ ਉਹ ਰਾਜਾ ਜੀਤ ਸਿੰਘ ਨੂੰ ਮਿਲਿਆ ਅਤੇ ਸਾਰੀ ਕਥਾ ਸੁਣਾਈ। ਰਾਜਾ ਸ਼ਰਮਿੰਦਾ ਹੋਇਆ ਅਤੇ ਉਸ ਨੂੰ ਕਲਿਆਣੀ ਕੋਲ ਲੈ ਗਿਆ। ਕੌਸ਼ਲ ਨੇ ਅੱਗੇ ਵਧ ਕੇ ਜਿਵੇਂ ਹੀ ਆਪਣੀ ਮਾਂ ਕਲਿਆਣੀ ਨੂੰ ਵੈਸ਼ਨਵ ਨਦੀ ਦਾ ਜਲ ਪਿਲਾਇਆ, ਉਹ ਠੀਕ ਹੋ ਗਈ। ਕੌਸ਼ਲ ਨੇ ਉਸ ਨੂੰ ਸਾਰੀ ਸੱਚਾਈ ਦੱਸੀ। ਕਲਿਆਣੀ ਦੀਆਂ ਅੱਖਾਂ ਭਰ ਆਈਆਂ। ਕੌਸ਼ਲ ਨੇ ਕਿਹਾ, ਮਾਂ, ਉਹਨਾਂ ਨੂੰ ਦੋਸ਼ ਨਾ ਦਿਓ, ਸ਼ਾਇਦ ਸਾਡੀ ਕਿਸਮਤ ਵਿੱਚ ਇਹੀ ਲਿਖਿਆ ਸੀ। ਕੌਸ਼ਲ ਵਰਮਾ ਨੇ ਰਾਜਾ ਜੀਤ ਸਿੰਘ ਤੋਂ ਆਗਿਆ ਲਈ ਅਤੇ ਆਪਣੀ ਮਾਂ ਕਲਿਆਣੀ ਨੂੰ ਲੈ ਕੇ ਕਪਿਲ ਨਗਰ ਪਰਤ ਆਏ। ਉੱਥੇ ਪਹੁੰਚ ਕੇ ਉਹ ਆਪਣੀ ਮਾਂ ਰਤਨਾਵਲੀ ਨੂੰ ਮਿਲਿਆ। ਰਤਨਾਵਲੀ ਸੱਚਾਈ ਜਾਣ ਕੇ ਹੈਰਾਨ ਰਹਿ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਕਲਿਆਣੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਬਹੁਤ ਅਨਿਆਏ ਕੀਤਾ ਹੈ। ਕਲਿਆਣੀ ਬੋਲੀ, ਮਹਾਰਾਣੀ ਜੀ, ਤੁਸੀਂ ਯਸ਼ੋਦਾ ਬਣ ਕੇ ਕ੍ਰਿਸ਼ਨ ਦੀ ਤਰ੍ਹਾਂ ਮੇਰੇ ਬੇਟੇ ਨੂੰ ਪਾਲਿਆ ਹੈ, ਇਸ ਦੇ ਲਈ ਮੈਂ ਤੁਹਾਡੀ ਧੰਨਵਾਦੀ ਹਾਂ। ਰਤਨਾਵਲੀ ਨੇ ਅੱਗੇ ਵਧ ਕੇ ਕਲਿਆਣੀ ਨੂੰ ਗਲੇ ਲਗਾ ਲਿਆ। ਸਹੀ ਸਮਾਂ ਆਉਣ ਤੇ ਕੌਸ਼ਲ ਵਰਮਾ ਦਾ ਰਾਜ ਅਭਿਸ਼ੇਕ ਸਮਾਗਮ ਧੂਮਧਾਮ ਨਾਲ ਹੋਇਆ। ਉਹ ਆਪਣੀਆਂ ਦੋਵੇਂ ਮਾਵਾਂ ਦੀ ਛਾਂ ਵਿੱਚ ਕਰੁਣਾ ਅਤੇ ਨਿਆਂ ਨਾਲ ਰਾਜ ਦਾ ਸੰਚਾਲਨ ਕਰਨ ਲੱਗਾ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਚਾਰ ਸਿੱਖਿਆਵਾਂ ਮਿਲਦੀਆਂ ਹਨ, ਜਿਵੇਂ ਨੰਬਰ 1, ਸੱਚਾਈ ਅਤੇ ਨਿਆਂ ਦੀ ਜਿੱਤ। ਝੂਠ ਅਤੇ ਸ਼ਕਤੀ ਦੇ ਗਲਤ ਇਸਤੇਮਾਲ ਨਾਲ ਕਿਸੇ ਨੂੰ ਕੁਝ ਸਮੇਂ ਲਈ ਦੁੱਖ ਦਿੱਤਾ ਜਾ ਸਕਦਾ ਹੈ, ਪਰ ਕਰਮਾਂ ਦਾ ਫਲ ਅਤੇ ਸੱਚਾਈ ਅੰਤ ਵਿੱਚ ਸਾਹਮਣੇ ਆ ਹੀ ਜਾਂਦੀ ਹੈ। ਨੰਬਰ 2, ਔਲਾਦ ਦਾ ਅਸਲੀ ਮਹੱਤਵ। ਅਸਲੀ ਔਲਾਦ ਉਹ ਨਹੀਂ ਜੋ ਕੁੱਖ ਤੋਂ ਪੈਦਾ ਹੋਵੇ, ਸਗੋਂ ਉਹ ਹੈ ਜਿਸ ਦਾ ਪਾਲਣ ਪੋਸ਼ਣ ਪਿਆਰ, ਸਨੇਹ ਅਤੇ ਚੰਗੇ ਸੰਸਕਾਰਾਂ ਨਾਲ ਕੀਤਾ ਜਾਵੇ। ਨੰਬਰ 3, ਨਿਰਾਸ਼ਾ ਵਿੱਚ ਗਲਤ ਫੈਸਲੇ। ਜਦੋਂ ਮਨੁੱਖ ਨਿਰਾਸ਼ਾ ਵਿੱਚ ਡੁੱਬ ਜਾਂਦਾ ਹੈ ਤਾਂ ਉਹ ਸੱਚਾਈ ਨੂੰ ਨਜ਼ਰਅੰਦਾਜ਼ ਕਰਕੇ ਗਲਤ ਫੈਸਲੇ ਲੈ ਲੈਂਦਾ ਹੈ, ਜਿਸ ਦਾ ਨਤੀਜਾ ਅੰਤ ਵਿੱਚ ਭੁਗਤਣਾ ਪੈਂਦਾ ਹੈ। ਨੰਬਰ 4, ਪਰਮਾਤਮਾ ਦਾ ਨਿਆਂ। ਕਿਸੇ ਨੂੰ ਦੰਡ ਦੇਣਾ ਜਾਂ ਅਪਮਾਨਿਤ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚਣਾ ਚਾਹੀਦਾ ਹੈ, ਕਿਉਂਕਿ ਭਾਗ ਦੀ ਰੇਖਾ ਅਤੇ ਪਰਮਾਤਮਾ ਦਾ ਨਿਆਂ ਕੋਈ ਨਹੀਂ ਬਦਲ ਸਕਦਾ। ਤਾਂ ਦੋਸਤੋ, ਅੱਜ ਦੀ ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।